ਪੇਟ ਦਰਦ ਇੱਕ ਆਮ ਸਮੱਸਿਆ ਹੈ ਜੋ ਕਿ ਕਈ ਕਾਰਨਾਂ ਕਰਕੇ ਹੋ ਸਕਦਾ ਹੈ। ਕਬਜ਼, ਦਸਤ, ਜ਼ਿਆਦਾ ਮਸਾਲੇਦਾਰ ਭੋਜਨ ਦਾ ਸੇਵਨ ਆਦਿ ਕਾਰਨ ਹੋ ਸਕਦੇ ਹਨ। ਪੇਟ ਦਰਦ ਹੋਣ ਦੀ ਸਮੱਸਿਆ ਵਿੱਚ ਅਸੀਂ ਕਈ ਤਰ੍ਹਾਂ ਦੀਆਂ ਮਹਿੰਗੀਆਂ ਦਵਾਈਆਂ ਖਾ ਲੈਂਦੇ ਹਾਂ, ਜੋ ਕਿ ਕਈ ਵਾਰ ਸਰੀਰ ਨੂੰ ਹੀ ਨੁਕਸਾਨ ਪਹੁੰਚਾਉਂਦੀਆਂ ਹਨ। ਦੋਸਤੋ, ਕੀ ਤੁਸੀਂ ਜਾਣਦੇ ਹੋ ਪੇਟ ਦਰਦ ਦੀ ਸਮੱਸਿਆ ਨੂੰ ਦੂਰ ਕਰਨ ਲਈ ਬਹੁਤ ਸਾਰੇ ਘਰੇਲੂ ਨੁਸਖੇ ਹਨ ਜੋ ਕਿ ਕਾਫੀ ਅਸਰਦਾਰ ਸਾਬਿਤ ਹੁੰਦੇ ਹਨ? ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਸਾਰੇ ਘਰੇਲੂ ਨੁਸਖਿਆਂ ਬਾਰੇ ਦੱਸਾਂਗੇ। ਧੁੰਨੀ ਤੇ ਲਗਾਓ ਕਾਲਾ ਨਮਕ ਅਤੇ ਹਿੰਗ। ਪੇਟ ਦਰਦ ਮਹਿਸੂਸ ਹੋਣ ਤੇ ਦੋ ਗ੍ਰਾਮ ਹਿੰਗ ਅਤੇ ਦੋ ਗ੍ਰਾਮ ਕਾਲੇ ਨਮਕ ਨੂੰ ਮਿਲਾਓ ਤੇ ਇਸ ਮਿਸ਼ਰਣ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਮਿਲਾ ਕੇ ਪੇਸਟ ਤਿਆਰ ਕਰੋ। ਇਸ ਪੇਸਟ ਨੂੰ ਧੁੰਨੀ ਦੇ ਚਾਰੇ ਪਾਸੇ ਲਗਾਓ। ਇਸ ਨਾਲ ਪੇਟ ਦਰਦ ਤੋਂ ਛੁਟਕਾਰਾ ਮਿਲੇਗਾ। ਪੇਟ ਅੰਦਰ ਪੈ ਰਹੇ ਮਰੋੜ ਵੀ ਠੀਕ ਹੋ ਜਾਣਗੇ। ਅਜਵਾਇਨ ਦਾ ਸੇਵਨ। ਕਬਜ਼ ਦੇ ਕਾਰਨ ਅਕਸਰ ਪੇਟ ਦਰਦ ਸ਼ੁਰੂ ਹੋ ਜਾਂਦਾ ਹੈ। ਤੇਜ਼ਾਬ ਐਸਿਡਿਟੀ ਨੂੰ ਖਤਮ ਕਰਨ ਲਈ ਅਜਵਾਇਨ ਬਹੁਤ ਅਸਰਦਾਰ ਹੈ। ਜਦੋਂ ਵੀ ਕਬਜ਼ ਕਾਰਨ ਪੇਟ ਅੰਦਰ ਦਰਦ ਮਹਿਸੂਸ ਹੋਵੇ ਤਾਂ ਤੁਰੰਤ ਇੱਕ ਚਮਚ ਅਜਵਾਇਨ, ਇੱਕ ਚੁਟਕੀ ਕਾਲੇ ਨਮਕ ਦਾ ਗੁਨਗੁਨੇ ਪਾਣੀ ਨਾਲ ਸੇਵਨ ਕਰੋ। ਪੇਟ ਦਰਦ ਤੋਂ ਤੁਰੰਤ ਹੀ ਰਾਹਤ ਮਿਲੇਗੀ। ਅਦਰਕ ਦਾ ਸੇਵਨ। ਅਦਰਕ ਪੇਟ ਦਰਦ ਨੂੰ ਦੂਰ ਕਰਨ ਲਈ ਬਹੁਤ ਕਾਰਗਰ ਹੈ। ਇੱਕ ਚਮਚ ਅਦਰਕ ਦੇ ਰਸ ਵਿੱਚ ਇੱਕ ਚਮਚ ਨਿੰਬੂ ਦਾ ਰਸ ਮਿਲਾ ਕੇ ਪੀਓ। ਤੁਸੀਂ ਇੱਕ ਚਮਚ ਅਦਰਕ ਦੇ ਰਸ ਵਿੱਚ ਇੱਕ ਚਮਚ ਸ਼ਹਿਦ ਮਿਲਾ ਕੇ ਵੀ ਸੇਵਨ ਕਰ ਸਕਦੇ ਹੋ। ਪੇਟ ਦਰਦ ਤੋਂ ਜਲਦੀ ਹੀ ਆਰਾਮ ਮਿਲੇਗਾ। ਹਲਦੀ ਦਾ ਸੇਵਨ। ਹਲਦੀ ਅੰਦਰ ਐਂਟੀਬਾਇਓਟਿਕ ਤੱਤ ਪਾਏ ਜਾਂਦੇ ਹਨ ਜੋ ਦਰਦ ਨਾਲ ਲੜਨ ਵਿੱਚ ਫਾਇਦੇਮੰਦ ਸਾਬਿਤ ਹੁੰਦੇ ਹਨ। ਇੱਕ ਚਮਚ ਹਲਦੀ ਅੰਦਰ ਇੱਕ ਚਮਚ ਕਾਲਾ ਨਮਕ ਗਰਮ ਪਾਣੀ ਨਾਲ ਸੇਵਨ ਕਰੋ, ਦਰਦ ਤੋਂ ਤੁਰੰਤ ਹੀ ਛੁਟਕਾਰਾ ਮਿਲੇਗਾ। ਮੇਥੀ ਦਾਣੇ ਦਾ ਸੇਵਨ। ਮੇਥੀ ਦਾਣਾ ਸ਼ੂਗਰ ਦੇ ਰੋਗੀਆਂ ਲਈ ਕਾਫੀ ਫਾਇਦੇਮੰਦ ਹੁੰਦਾ ਹੈ। ਇਸ ਦੇ ਸੇਵਨ ਨਾਲ ਪੇਟ ਅੰਦਰ ਬਣ ਰਹੀ ਗੈਸ ਤੋਂ ਰਾਹਤ ਮਿਲਦੀ ਹੈ। ਇੱਕ ਚਮਚ ਮੇਥੀ ਦਾਣੇ ਨੂੰ ਚੁਟਕੀ ਭਰ ਹਿੰਗ ਨਾਲ ਖਾਓ, ਪੇਟ ਦਰਦ ਤੋਂ ਤੁਰੰਤ ਹੀ ਛੁਟਕਾਰਾ ਮਿਲੇਗਾ। ਕੇਲੇ ਦਾ ਸੇਵਨ। ਦਸਤ ਟੱਟੀਆਂ ਲੱਗਣ ਦੇ ਸਮੇਂ ਪੇਟ ਦਰਦ ਦੀ ਸਮੱਸਿਆ ਪੈਦਾ ਹੁੰਦੀ ਹੈ। ਇਸ ਦਰਦ ਤੋਂ ਛੁਟਕਾਰਾ ਪਾਉਣ ਲਈ ਕੇਲੇ ਦਾ ਸੇਵਨ ਕਰੋ। ਇਸ ਨਾਲ ਪੇਟ ਅੰਦਰ ਪੈ ਰਹੇ ਮਰੋੜ ਅਤੇ ਦਰਦ ਜਲਦੀ ਹੀ ਬੰਦ ਹੋ ਜਾਵੇਗਾ। ਤੁਲਸੀ ਦੇ ਪੱਤਿਆਂ ਦਾ ਸੇਵਨ। ਤੁਲਸੀ ਅੰਦਰ ਔਸ਼ਧੀ ਤੱਤ ਪਾਏ ਜਾਂਦੇ ਹਨ ਜੋ ਦਰਦ ਨਾਲ ਲੜਨ ਵਿੱਚ ਮਦਦਗਾਰ ਸਾਬਿਤ ਹੁੰਦੇ ਹਨ। ਦੋ ਚਮਚ ਤੁਲਸੀ ਦਾ ਰਸ ਪੀਣ ਨਾਲ ਪੇਟ ਅੰਦਰ ਹੋ ਰਿਹਾ ਦਰਦ ਅਤੇ ਮਰੋੜ ਤੋਂ ਤੁਰੰਤ ਰਾਹਤ ਮਿਲਦੀ ਹੈ। ਪਿਆਜ਼ ਦੇ ਰਸ ਦਾ ਸੇਵਨ। ਪਿਆਜ਼ ਨੂੰ ਥੋੜਾ ਜਿਹਾ ਗਰਮ ਕਰਕੇ ਉਸ ਦਾ ਰਸ ਕੱਢ ਲਓ, ਫਿਰ ਇਸ ਰਸ ਅੰਦਰ ਥੋੜਾ ਜਿਹਾ ਕਾਲਾ ਨਮਕ ਮਿਲਾ ਕੇ ਸੇਵਨ ਕਰੋ। ਪੇਟ ਦਰਦ ਤੋਂ ਤੁਰੰਤ ਹੀ ਛੁਟਕਾਰਾ ਮਿਲੇਗਾ। ਅਨਾਰ ਦਾ ਸੇਵਨ। ਪੇਟ ਦਰਦ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਅਨਾਰ ਦੇ ਦਾਣੇ ਉੱਪਰ ਥੋੜਾ ਜਿਹਾ ਕਾਲਾ ਨਮਕ ਛਿੜਕ ਕੇ ਸੇਵਨ ਕਰੋ। ਪੇਟ ਹਲਕਾ ਮਹਿਸੂਸ ਹੋਵੇਗਾ। ਪੇਟ ਦਾ ਭਾਰੀਪਨ ਅਤੇ ਦਰਦ ਤੁਰੰਤ ਹੀ ਠੀਕ ਹੋ ਜਾਣਗੇ। ਲਸਣ ਦਾ ਸੇਵਨ। ਪੇਟ ਦਰਦ ਤੋਂ ਛੁਟਕਾਰਾ ਪਾਉਣ ਲਈ ਇੱਕ ਛੋਟਾ ਚਮਚ ਲਸਣ ਦਾ ਰਸ ਲਓ ਤੇ ਫਿਰ ਉਸ ਵਿੱਚ ਚੁਟਕੀ ਭਰ ਕਾਲਾ ਨਮਕ ਪਾ ਕੇ ਪੀਓ। ਸਵੇਰੇ ਸ਼ਾਮ ਇਸ ਦਾ ਸੇਵਨ ਕਰਨ ਨਾਲ ਗੈਸ ਦੀ ਸਮੱਸਿਆ ਤੋਂ ਛੁਟਕਾਰਾ ਮਿਲੇਗਾ, ਪੇਟ ਹਲਕਾ ਮਹਿਸੂਸ ਹੋਵੇਗਾ, ਪੇਟ ਦਰਦ ਤੋਂ ਤੁਰੰਤ ਹੀ ਛੁਟਕਾਰਾ ਮਿਲੇਗਾ। ਹਿੰਗ ਦਾ ਸੇਵਨ। ਪੇਟ ਦਰਦ ਦੇ ਸਮੇਂ ਹਿੰਗ ਦਾ ਸੇਵਨ ਲਾਭਕਾਰੀ ਹੁੰਦਾ ਹੈ। ਪੇਟ ਦਰਦ ਸਮੇਂ ਤੁਸੀਂ ਹਿੰਗ ਦਾ ਇਸਤੇਮਾਲ ਦੋ ਤਰੀਕਿਆਂ ਨਾਲ ਕਰ ਸਕਦੇ ਹੋ। ਪਹਿਲਾ ਇਸਤੇਮਾਲ ਤੁਸੀਂ ਹਿੰਗ ਦਾ ਕਿਵੇਂ ਕਰਨਾ ਹੈ? ਤੁਸੀਂ ਹਿੰਗ ਦਾ ਪੇਸਟ ਬਣਾ ਕੇ ਆਪਣੇ ਪੇਟ ਦੀ ਧੁੰਨੀ ਦੇ ਚਾਰੇ ਪਾਸੇ ਲਗਾਉਣਾ ਹੈ। ਦੂਸਰਾ ਇਸਤੇਮਾਲ ਤੁਸੀਂ ਹਿੰਗ ਦਾ ਕਿਵੇਂ ਕਰਨਾ ਹੈ? ਥੋੜੀ ਜਿਹੀ ਹਿੰਗ ਲੈ ਕੇ ਤੁਸੀਂ ਗੁਨਗੁਨੇ ਪਾਣੀ ਨਾਲ ਸੇਵਨ ਕਰਨੀ ਹੈ। ਪੇਟ ਦਰਦ ਮਿੰਟਾਂ ਵਿੱਚ ਹੀ ਦੂਰ ਹੋ ਜਾਵੇਗਾ। ਦੋਸਤੋ, ਇਹ ਸਨ ਸਾਡੇ ਅੱਜ ਦੇ ਪੇਟ ਦਰਦ ਤੋਂ ਛੁਟਕਾਰਾ ਪਾਉਣ ਦੇ ਕੁਝ ਅਸਰਦਾਰ ਘਰੇਲੂ ਨੁਸਖੇ। ਇਸੇ ਤਰ੍ਹਾਂ ਦੇ ਹੋਰ ਘਰੇਲੂ ਦੇਸੀ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।